ਅੱਜ ਹਲਦੀ ਦੀ ਪੰਜੀਰੀ ਬਣਾਵਾਂਗੇ। ਇਹ ਪੰਜੀਰੀ ਆਪਾਂ ਸਰਦੀਆਂ ਦੇ ਵਿੱਚ ਖਾ ਸਕਦੇ ਹਾਂ। ਹਲਦੀ ਦੀ ਪੰਜੀਰੀ ਦੇ ਬਹੁਤ ਸਾਰੇ ਫਾਇਦੇ ਆ। 250 ਗ੍ਰਾਮ ਕੱਚੀ ਹਲਦੀ ਲਈ ਆ। ਕੱਚੀ ਹਲਦੀ ਸਰਦੀਆਂ ਦੇ ਵਿੱਚ ਆਸਾਨੀ ਨਾਲ ਮਿਲ ਜਾਂਦੀ ਹੈ। ਹਲਦੀ ਦਾ ਪਹਿਲਾਂ ਆਪਾਂ ਛਿਲਕਾ ਉਤਾਰ ਲਾਂਗੇ। ਹਲਦੀ ਦੀ ਪੰਜੀਰੀ ਆਪਾਂ ਬਿਲਕੁਲ ਆਸਾਨ ਤਰੀਕੇ ਨਾਲ ਬਣਾਵਾਂਗੇ। ਪੰਜੀਰੀ ਬਣਾਉਣ ਲਈ ਜਿਹੜਾ ਸਮਾਨ ਚਾਹੀਦਾ ਆ, 250 ਗ੍ਰਾਮ ਹਲਦੀ, 500 ਗ੍ਰਾਮ ਆਟਾ, 250 ਗ੍ਰਾਮ ਘਿਓ, 250 ਗ੍ਰਾਮ ਸ਼ੱਕਰ, 50 ਗ੍ਰਾਮ ਮਖਾਣੇ, 50 ਗ੍ਰਾਮ ਗੂੰਦ, ਸੌਗੀ ਤੇ ਬਦਾਮ ਲਏ ਆ। ਡਰਾਈ ਫਰੂਟਸ ਤੁਸੀਂ ਆਪਣੀ ਪਸੰਦ ਦੇ ਹਿਸਾਬ ਨਾਲ ਲੈ ਸਕਦੇ ਆ। ਹਲਦੀ ਨੂੰ ਇਸ ਤਰ੍ਹਾਂ ਛੋਟੇ ਛੋਟੇ ਪੀਸ ਦੇ ਵਿੱਚ ਕੱਟ ਲੈਣਾ ਆ। ਹੁਣ ਆਪਾਂ ਹਲਦੀ ਨੂੰ ਫਰਾਈ ਕਰਾਂਗੇ। ਕੜਾਈ ਵਿੱਚ 2 ਵੱਡੇ ਚਮਚ ਘਿਓ ਪਾਣਾ ਆ। ਘਿਓ ਮੈਲਟ ਹੋਣ ਤੇ ਕੱਟੀ ਹੋਈ ਹਲਦੀ ਪਾ ਦੇਣੀ ਆ। ਹਲਦੀ ਦਾ ਕਲਰ ਹੁਣ ਚੇਂਜ ਹੋ ਗਿਆ। ਬਸ ਇੰਨਾ ਕਿ ਇਹਨੂੰ ਫਰਾਈ ਕਰਨਾ ਆ। ਹੁਣ ਹਲਦੀ ਨੂੰ ਇੱਕ ਅਲੱਗ ਬਰਤਨ ਦੇ ਵਿੱਚ ਕੱਢ ਲਾਂਗੇ ਤੇ ਠੰਡਾ ਹੋਣ ਤੇ ਗ੍ਰਾਈਂਡ ਕਰਾਂਗੇ। ਇਹ ਗੂੰਦ ਫਰਾਈ ਕਰ ਲੈਣਾ ਆ। ਹਲਦੀ ਦੀ ਪੰਜੀਰੀ ਦੋ ਤਰੀਕਿਆਂ ਨਾਲ ਬਣ ਜਾਂਦੀ ਆ। ਇੱਕ ਤਾਂ ਕੱਚੀ ਹਲਦੀ ਨੂੰ ਗ੍ਰਾਈਂਡ ਕਰ ਲੈਣਾ ਆ ਤੇ ਘਿਓ ਵਿੱਚ ਭੁੰਨ ਲੈਣਾ ਆ। ਆਟੇ ਨੂੰ ਅਲੱਗ ਘਿਓ ਦੇ ਵਿੱਚ ਭੁੰਨ ਲੈਣਾ ਆ ਤੇ ਮਿਕਸ ਕਰ ਲੈਣਾ ਆ ਤੇ ਪੰਜੀਰੀ ਬਣ ਜਾਂਦੀ ਆ। ਇੱਕ ਆਪਾਂ ਇਸ ਤਰ੍ਹਾਂ ਜਿੱਦਾਂ ਬਣਾ ਰਹੇ ਆ, ਇਸ ਤਰ੍ਹਾਂ ਬਣ ਜਾਂਦੀ ਆ। ਦੋਨੇ ਤਰ੍ਹਾਂ ਹੀ ਬਣਾਉਣ ਦੇ ਨਾਲ ਹੀ ਟੇਸਟੀ ਬਣਦੀ ਆ। ਹੁਣ ਇਹ ਬਦਾਮ ਤੇ ਮਖਾਣੇ ਇਹ ਰੋਸਟ ਕਰ ਲੈਣੇ ਆ। ਹਲਦੀ ਨੂੰ ਗ੍ਰਾਈਂਡ ਕਰ ਲੈਣਾ ਆ। ਹਲਦੀ ਨੂੰ ਗ੍ਰਾਈਂਡ ਕਰਨ ਵੇਲੇ ਇੱਕ ਦੋ ਵਾਰੀ ਚਮਚ ਦੇ ਨਾਲ ਮਿਕਸ ਕਰ ਲੈਣਾ ਆ ਤਾਂ ਜੋ ਇਹਦਾ ਫਾਈਨ ਪੇਸਟ ਬਣ ਜਾਵੇ। ਇਹ ਹਲਦੀ ਦਾ ਫਾਈਨ ਪੇਸਟ ਬਣ ਗਿਆ ਆ। ਇਹ ਮਖਾਣੇ, ਬਦਾਮ ਤੇ ਗੂੰਦ ਇਹਨਾਂ ਨੂੰ ਵੀ ਗ੍ਰਾਈਂਡ ਕਰ ਲੈਣਾ ਆ। ਇਹਨਾਂ ਦਾ ਇੱਕ ਫਾਈਨ ਪਾਊਡਰ ਬਣਾ ਲੈਣਾ ਆ।
ਹੁਣ ਆਟੇ ਨੂੰ ਭੁੰਨਾਂਗੇ। ਕੜਾਹੀ ਦੇ ਵਿੱਚ ਘਿਓ ਪਾ ਦੇਣਾ ਆ। ਘਿਓ ਮੈਲਟ ਹੋਣ ਤੇ ਆਟਾ ਪਾ ਦਾਂਗੇ। ਆਟੇ ਨੂੰ ਲੋ ਟੂ ਮੀਡੀਅਮ ਫਲੇਮ ਤੇ ਹੀ ਭੁੰਨਾਂਗੇ। ਪੰਜੀਰੀ ਦੇ ਵਿੱਚ ਘਿਓ ਘੱਟ ਪਾਇਆ ਆ, ਇਹ ਤੁਸੀਂ ਆਪਣੀ ਪਸੰਦ ਦੇ ਹਿਸਾਬ ਨਾਲ ਜੇ ਹੋਰ ਪਾਉਣਾ ਚਾਹੋ ਤਾਂ ਪਾ ਸਕਦੇ ਆ। ਆਟੇ ਨੂੰ ਭੁੰਨਦਿਆਂ 20 ਮਿੰਟ ਹੋ ਗਏ ਆ। ਪਿਸੀ ਹੋਈ ਹਲਦੀ ਪਾ ਦੇਣੀ ਹੈ। ਹਲਦੀ ਪਾਉਣ ਤੋਂ ਬਾਅਦ ਵਿੱਚ 10 ਮਿੰਟ ਹੋਰ ਆਟੇ ਨੂੰ ਭੁੰਨ ਲਿਆ। ਬਦਾਮ, ਮਖਾਣੇ ਤੇ ਗੋਂਦ ਪਿਸੇ ਹੋਏ ਪਾ ਦੇਣੇ ਆ। ਸੌਗੀ ਪਾ ਦੇਣੀ ਆ। ਸੌਗੀ ਨੂੰ ਗਰਮ ਪਾਣੀ ਦੇ ਵਿੱਚ ਧੋ ਲਿਆ ਸੀ, ਇਹਨੂੰ ਫਰਾਈ ਨਹੀਂ ਕੀਤਾ। ਇਹ ਸਾਰੀਆਂ ਚੀਜ਼ਾਂ ਹੁਣ ਮਿਕਸ ਹੋ ਗਈਆਂ ਆ। ਗੈਸ ਦੇ ਫਲੇਮ ਨੂੰ ਬੰਦ ਕਰ ਦੇਣਾ ਆ। ਸ਼ੱਕਰ ਪਾ ਦੇਣੀ ਆ। ਸ਼ੱਕਰ ਦੀ ਜਗ੍ਹਾ ਬੂਰਾ ਖੰਡ ਵੀ ਪਾ ਸਕਦੇ ਆ। ਹਲਦੀ ਦੀ ਪੰਜੀਰੀ ਦੁੱਧ ਨਾਲ ਖਾ ਸਕਦੇ ਆ, ਇਹ ਸਵੇਰੇ ਜਾਂ ਸ਼ਾਮੀ ਕਿਸੇ ਟਾਈਮ ਵੀ ਖਾ ਸਕਦੇ ਆ। ਹਲਦੀ ਦੀ ਪੰਜੀਰੀ ਬਣ ਕੇ ਤਿਆਰ ਆ।